ਪਰ ਕਿੰਨੀ ਤਨਖਾਹ ਤੇ ਲੱਗੇ ਉੱਥੇ?
ਮੈਂ ਨਹੀਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਉਮੀਦ ਕਰ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਅਸੀਂ ਆਏ ਚਮਕੌਰ ਸਾਹਿਬ, ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖ ਸਕਦੇ ਹੋ ਸਾਰਾ ਇੱਧਰ।
ਹੂੰ ਲਓ ਜੀ, ਪਹੁੰਚ ਗਏ ਆਪਾਂ ਚਮਕੌਰ ਸਾਹਿਬ, ਦਾਸਤਾਨੇ ਸ਼ਹਾਦਤ। ਮੰਮੀ ਤੇ ਪਾਪਾ ਇੱਥੇ ਪਹਿਲੀ ਵਾਰ ਆਏ ਨੇ। ਗੁਰਦੁਆਰਾ ਸਾਹਿਬ ਤਾਂ ਮੱਥਾ ਮੰਮੀ ਨੇ ਪਰ ਮੰਮੀ ਹੋਣਾਂ ਨੇ ਵਾਧੂ ਵਾਰ ਟੇਕਿਆ, ਲੇਕਿਨ ਇਬਾਦਤ ਤੇ ਉਹਦੇ ਦਾਦਾ ਦਾਦੀ ਪਹਿਲੀ ਵਾਰ ਆਏ ਨੇ ਦਾਸਤਾਨੇ ਸ਼ਹਾਦਤ ਦੀ। ਤੇ ਬਹੁਤ ਬੱਚੇ ਪਹੁੰਚੇ ਹੋਏ ਨੇ ਪਹਿਲਾਂ ਹੀ, ਛੋਟੇ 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 ਬੱਚੇ। ਇਹ ਚੰਗੀ ਗੱਲ ਹੈ ਜੀ, ਬੜਾ ਸੋਹਣਾ ਉਪਰਾਲਾ ਜੀ, ਸਾਡੇ ਬੱਚਿਆਂ ਨੂੰ ਸਾਡੇ ਸਿੱਖ ਇਤਿਹਾਸ ਬਾਰੇ ਪਤਾ ਲੱਗੇਗਾ। ਸਕੂਲਾਂ ਦੀ ਟ੍ਰਿਪਾਂ ਆਉਂਦੀਆਂ ਨੇ, ਦੇਖੋ ਬਹੁਤ ਵਧੀਆ ਲੱਗ ਰਿਹਾ ਅੱਜ ਤਾਂ। ਹਰ ਜਗ੍ਹਾ ਸਕੂਲਾਂ ਦੇ ਬੱਚੇ ਨੇ। ਸਾਡੇ ਪੂਰੇ ਇਤਿਹਾਸ ਬਾਰੇ ਤਾਂ ਹੀ ਬੱਚਿਆਂ ਨੂੰ ਪਤਾ ਲੱਗੇਗਾ ਨਾ ਜੇ ਆਪਾਂ ਲੈ ਕੇ ਆਵਾਂਗੇ। ਆਪਾਂ ਲੈ ਕੇ ਆਏ ਹਾਂ ਪਰਮ ਹੁਣਾਂ ਨੂੰ ਸਾਰਿਆਂ ਨੂੰ ਇੱਥੇ, ਅੱਜ ਇਬਾਦਤ ਨੂੰ ਲੈ ਕੇ ਆਏ ਹਾਂ। ਲੋ ਜੀ, ਜਾਂਦੇ ਹਾਂ ਅੰਦਰ ਤੇ ਇਹ ਇੱਥੇ ਵੈਸੇ ਵੀਡੀਓ ਬਣਾਉਣੀ ਅੰਦਰ ਅਲਾਉਡ ਨਹੀਂ ਹੈਗੀ, ਰੋਕ ਦਿੰਦੇ ਨੇ ਸਾਰੇ। ਪਰ ਅੰਦਰ ਆਪਾਂ ਆਪ ਤਾਂ ਆਨੰਦ ਲਈਏ ਨਾ ਵੀਡੀਓ ਦਾ, ਸਾਰੀ ਇਤਿਹਾਸਕ ਵੀਡੀਓ ਬਣੇਗੀ ਪੂਰੀ। ਛੋਟੇ ਛੋਟੇ ਬੱਚੇ ਫੋਟੋ ਖਿਚਾ ਰਹੇ ਨੇ। ਚਲੋ ਹੂੰ ਬਹੁਤ ਬੱਚੇ ਆਏ ਨੇ। ਹੈਂ
ਉਹ ਤੋਂ ਬਣਾਉਂਦੇ ਫਿਰਦੇ ਨਾ।
ਹਾਂ,
ਲੈ ਮੈਨੂੰ ਫੜਾ ਦੋ ਡੈਡੀ ਇਬਾਦਤ ਪਾਸ ਪਾ ਦੋ ਤੇ
ਆਹ ਦੇਖੋ ਜੀ, ਬਿਲਕੁਲ ਰੀਅਲਿਸਟਿਕ ਫੋਟੋਜ਼, ਪਿਕਚਰਸ, ਮੂਰਤੀਆਂ।
ਤਾਂ ਵੇਖੋ, ਆ ਵੇਖੋ।
ਦਾਦੂ ਦਾਦੀ ਕੋਲ ਬੈਠੀ ਹੈ ਆਰਾਮ ਨਾਲ। ਹੋਰ ਜੀ,
ਹੋਰ ਆਪਾਂ ਕਿੰਨੀ ਵਾਰੀ ਆ ਰਹੇ ਤੇ?
ਬਹੁਤ ਵਾਰੀ ਆ ਗਿਆ। ਚਲੋ ਜਿੰਨੇ ਵਾਰੀ ਆਓ ਤਾਂ ਉਨੇ ਵਾਰੀ ਵਾਰ-ਵਾਰ ਦੇਖਣ ਨੂੰ ਮਿਲਦਾ, ਮੌਕਾ ਮਿਲਦਾ ਹੈ ਨਾ।
ਹਾਂ, ਮੈਂ ਵੈਸੇ ਯਾਦ ਕਰ ਰਹੀ ਹਾਂ।
ਹਾਂ, ਪਰ ਜਿੰਨੇ
ਆਉਣਾ ਚਾਹੀਦਾ ਹਰ ਇੱਕ ਨੂੰ, ਇੱਕ ਵਾਰੀ ਇੱਥੇ ਆਉਣਾ ਚਾਹੀਦਾ।
ਜਿੰਨੇ ਵਾਰੀ ਵੀ ਆਉਂਦੇ ਆ ਨਾ, ਅੱਖਾਂ ਗਿੱਲੀਆਂ ਹੋ ਕੇ ਹੀ ਜਾਂਦੀਆਂ ਨੇ ਜੀ ਇੱਥੋਂ, ਕਿਉਂਕਿ ਅੰਦਰ ਜਿਹੜੀ ਇੱਥੇ ਇਤਿਹਾਸਕ ਫਿਲਮਾਂ, ਐਨੀਮੇਸ਼ਨ ਫਿਲਮਾਂ ਬਣਾਈਆਂ ਹੋਈਆਂ ਨੇ, ਹੈਗੀ ਐਨੀਮੇਸ਼ਨਸ ਮੂਵੀਜ਼ ਨੇ। ਅੰਦਰ ਦਸ ਬਾਰਾਂ ਥੀਏਟਰ ਨੇ, ਪੰਦਰਾਂ ਪੰਦਰਾਂ ਮਿੰਟ, ਦਸ ਦਸ ਮਿੰਟ, ਪੰਦਰਾਂ ਪੰਦਰਾਂ ਮਿੰਟ ਲੱਗਦੇ ਨੇ ਅੰਦਰ, ਤੇ ਵਧੀਆ ਦਿਖਾਉਂਦੇ ਨੇ, ਬਹੁਤ ਡੀਪ ਇਤਿਹਾਸ ਦਿਖਾਉਂਦੇ ਨੇ। ਪਿਛਲੀ ਵਾਰ ਕੀ ਸੀ ਕਿ ਕਿਰਨ, ਜਦੋਂ ਆਪਾਂ ਤੀਜੇ ਵਾਰੀ ਆਏ ਸੀ ਨਾ, ਉਦੋਂ ਨੇ ਨਾ ਅੱਧੇ ਥੀਏਟਰ ਬੰਦ ਕੀਤੇ ਹੋਏ ਸੀ, ਉਹ ਕੁਝ ਸੀ।
ਹਾਂ ਹਾਂ ਸੀ ਕੁਛ। ਹਾਂ ਹਾਂ,
ਹੁਣ ਪਤਾ ਨਹੀਂ ਅੱਜ ਦਿਖਾਣਗੇ ਕਿ ਨਹੀਂ ਸਾਰੇ ਥੀਏਟਰ ਕਿ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਇਤਿਹਾਸ ਦਿਖਾਇਆ ਜਾਂਦਾ ਅੰਦਰ, ਵੀ ਕਿਵੇਂ ਮੁਗਲਾਂ ਦਾ ਅੰਤ ਕੀਤਾ ਸੀ ਫਿਰ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੇ। ਉਹ ਦੇਖਦੇ ਹਾਂ, ਤੇ ਤੁਸੀਂ ਵੀ ਜ਼ਰੂਰ ਆਇਓ ਚਮਕੌਰ ਸਾਹਿਬ, ਦਾਸਤਾਨ ਸ਼ਹਾਦਤ।
ਅਸੀਂ ਬਾਹਰ ਆ ਗਏ ਸੀ ਕਿਉਂਕਿ ਇਬਾਦਤ ਤੰਗ ਕਰਨ ਲੱਗੀ ਸੀ। ਮੰਮੀ ਹੁਣੀ ਅੰਦਰ ਹੀ ਆ ਤੇ ਅਸੀਂ ਇਹਦੇ ਨਾਲ ਬਾਹਰ ਆ ਗਏ ਆ। ਕਰ ਰਹੀ ਹੈ
ਆਹ ਦੇਖੋ, ਪਾਰਕ ਦੇ ਵਿੱਚ ਖੇਡਦੀ ਫਿਰਦੀ ਹੈ ਇਕੱਲੀ। ਉਹ ਕੋਈ ਚੀਜ਼ ਨਾ ਚੱਕ ਕੇ ਮੂੰਹ 'ਚ ਪਾ ਲੇ, ਬਸ ਇਹ ਧਿਆਨ ਰੱਖਿਓ। ਇਬਾਦਤ,
ਇਬਾਦਤ।
ਲਿਬੜ ਜਾ, ਲਿਬੜ ਜਾ, ਹਾਂ ਆ ਜਾ, ਆ ਇਧਰ। ਹਾਂ, ਲੱਭ ਲੈਂਦੀ ਏ। ਬੱਚਿਆਂ ਨੂੰ ਕੀ ਚੀਜ਼ਾਂ ਲੁਕਦੀਆਂ ਨੇ, ਇਹਦਾ ਕੀੜੇ ਵੀ ਚੱਕ ਕੇ ਖਾ ਜਾਂਦੇ ਨੇ।
ਕੀ
ਮੂੰਹ ਵੇਖੋ ਇਹਦਾ ਸ਼ਰਾਰਤੀ ਜੀ ਦਾ, ਸ਼ਰਾਰਤੀ।
ਬੜੀਆਂ ਸ਼ਰਾਰਤਾਂ ਕਰਦੀ ਹੈ।
ਇਹ ਵੱਟਾ ਚੱਕ ਕੇ ਲਿਆਈ ਹੈ।
ਆਹੋ, ਉਹ ਚੱਲ ਕੇ ਭਾਰੇ
ਛੋਟੇ ਛੋਟੇ ਹੱਥਾਂ ਨਾਲ ਹੈ। ਉਹ ਗਿਰ ਗਿਆ।
ਕਿੱਥੇ ਗਿਰਿਆ?
ਹਾਂ, ਨੀਚੇ ਗਿਰ ਗਿਆ। ਹੈਲੋ, ਪਕੜੋ। ਹੈਲੋ ਹੈਲੋ ਹੈਲੋ,
ਹਲੋ,
ਪਕੜੋ ਆਪਣਾ ਪੱਥਰ। ਓਏ,
ਫੇਰ ਸੱਟੋਗੇ।
ਸੱਟੀ ਨਾ ਬਾਬੂ ਹੁਣ। ਉਧਰ ਫੁਹਾਰੇ ਚੱਲ ਗਏ, ਪਹਿਲਾਂ ਉੱਥੇ ਬੈਠੇ ਸੀ।
ਇਹ ਘੁੰਮਦੇ ਆ ਨਾ।
ਹੂੰ, ਇਹਨੇ ਮਾਰ ਦੇਣਾ ਹੱਥ ਤੇ, ਤੇਰੇ ਸੱਟ ਵੱਜ ਜਾਣੀ ਏ। ਜੇ ਹੁਣ ਗਿਰ ਗਿਆ, ਮੈਂ ਤੈਨੂੰ ਦੇਣਾ ਨਹੀਂ ਚੱਕ ਕੇ।
ਚੱਲ ਬਸ, ਹੁਣ ਥੱਲੇ ਗਿਰ ਗਿਆ, ਹੁਣ ਨਹੀਂ ਚੱਕਣਾ ਮੈਂ।
ਬਸ ਇਬਾਦਤ ਦੇਖ ਰਹੀ ਹੈ ਫੁਹਾਰਿਆਂ ਨੂੰ।
ਓਏ, ਮੀਂਹ ਆਇਆ, ਮੀਂਹ ਪਿਆ ਸੀ।
ਉਹ ਆ ਕੇ ਦਾਦੂ ਦਾਦੀ ਵੀ ਦੇਖ ਕੇ ਫਿਲਮ। ਦੱਸੋ ਮੰਮੀ ਪਾਪਾ, ਕਿੱਦਾਂ ਦਾ ਲੱਗਿਆ ਅੰਦਰ?
ਬਹੁਤ ਵਧੀਆ, ਪੂਰੀ ਕੱਲੀ ਕੱਲੀ ਗੱਲ ਸਮਝਾਈ।
ਹੈਂ, ਵਧੀਆ ਨਾ? ਹਰੇਕ ਨੂੰ ਆਉਣਾ ਚਾਹੀਦਾ ਕਿ ਨਹੀਂ ਇੱਥੇ ਆ ਕੇ?
ਬਹੁਤ ਵਧੀਆ।
ਬਿਲਕੁਲ ਆਉਣਾ ਚਾਹੀਦਾ ਹੈ, ਜਿੰਨੇ ਵੀ ਆਪਣੇ
ਅਸੀਂ ਤਾਂ ਕੋਈ ਆਵੇ ਨਾ ਆਵੇ, ਮੈਂ ਤਾਂ ਪੰਜ ਦਸ ਬੰਦੇ ਲੈ ਕੇ ਆਵਾਂਗਾ,
ਬਹੁਤ ਵਧੀਆ ਜੀ, ਬਹੁਤ ਵਧੀਆ।
ਲੈ ਆਈ ਸੁੱਖ ਨੂੰ ਲੈ ਆਣਾ।
ਇਹ ਤਾਂ ਚੰਗੀ ਗੱਲ। ਪਤਾ ਕੀ ਗੱਲ ਏ, ਆ ਜਿਹੜੇ ਸਾਡੇ ਧਰਮ ਤੋਂ ਕਨਵਰਟ ਹੋ ਕੇ ਦੂਸਰੇ ਧਰਮਾਂ 'ਚ ਜਾ ਰਹੇ ਨੇ ਨਾ ਬੰਦੇ, ਉਹਨਾਂ ਉਹਨਾਂ ਨੂੰ ਖਾਸ ਕਰਕੇ ਦਿਖਾਣੀ ਚਾਹੀਦੀ ਵੀ ਦੇਖੋ ਸਾਡੇ ਇਤਿਹਾਸ ਕੀ ਹੈ, ਕਿੰਨੀਆਂ ਕੁਰਬਾਨੀਆਂ ਨੇ।
ਉਹਨਾਂ ਨੂੰ ਖਾਸ ਕਰਕੇ ਲੈ ਕੇ ਆਵਾਂ।
ਇੱਥੇ ਡਿਟੇਲ ਵਿੱਚ ਪੂਰੀ ਗੁਰੂ ਆਪਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਤੱਕ ਦਾ ਪੂਰਾ ਵਧੀਆ ਢਾਈ ਘੰਟੇ ਦੀ ਫਿਲਮ ਹੁੰਦੀ ਹੈ ਅਲੱਗ-ਅਲੱਗ ਆਡੀਟੋਰੀਅਮਸ ਵਿੱਚ। ਜਰੂਰ ਜਰੂਰ ਆਇਓ ਦੋਸਤੋ ਇੱਕ ਵਾਰ ਤਾਂ ਚਮਕੌਰ ਸਾਹਿਬ।
ਜਿਹੜੇ ਜਿਹੜੇ ਧਰਮ ਪਰਿਵਰਤਨ ਕਰਨ ਡਏ ਨੇ।
ਸਹੀ ਗੱਲ ਏ, ਹਰੇਕ ਨੂੰ ਦਿਖਾਓ ਨਾ ਜਿਹੜੇ ਧਰਮ ਪਰਿਵਰਤਨ ਕਰਦੇ ਨੇ ਵੀ।
ਹੋਲੀ ਦੇ ਵਿੱਚ ਤਾਂ ਮੈਂ ਤਾਂ ਚੁੱਕ ਲਿਆ ਬੀੜਾ, ਮੈਂ ਸਰਪੰਚਾਂ ਸਰਪੰਚੀਆਂ ਛੱਡਤੀਆਂ ਨੇ, ਮੈਨੂੰ ਸਿਆਸਤ ਦੇ ਨਾਲ ਕੋਈ ਮਤਲਬ ਨਹੀਂ।
ਨਹੀਂ, ਚੰਗੀ ਗੱਲ ਏ, ਸਹੀ ਗੱਲ ਏ ਜੀ। ਹੁਣ ਪਹੁੰਚ ਗਿਆ ਜੀ ਦਰਸ਼ਨ ਕਰਨ ਚਮਕੌਰ ਸਾਹਿਬ, ਚਮਕੌਰ ਦੀ ਗੜੀ। ਲਓ ਜੀ, ਕਤਲਗੜ੍ਹ ਸਾਹਿਬ ਪਹੁੰਚ ਗਏ ਪਹਿਲਾਂ।
ਹਾਂ ਹਾਂ, ਕਾਕਾ ਕਾਕਾ, ਉਹ ਵੇਖੋ ਕਾਕਾ ਕਾਕਾ।
ਕਤਲਗੜ੍ਹ ਸਾਹਿਬ ਆ ਗਏ, ਦਰਸ਼ਨ ਕਰੀਏ। ਮੰਮੀ ਡੈਡੀ ਦੀ ਕਮੀਜ਼ ਸੈੱਟ ਕਰਦੇ ਹੋਏ।
ਮਨ ਮੰਤਰ ਤਾਨ ਵੇ ਮੰਦਰ ਸ਼ਾਮਾਂ ਤੇਰੇ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਗੁਰਦੁਆਰੇ ਤੋਂ ਬਾਅਦ ਅਸੀਂ ਆ ਗਏ ਅਸ਼ੋਕਾ ਟੈਕਸਟਾਈਲ ਸੂਟ ਸਾਟ ਲੈਣ। ਹੂੰ
ਇਹਦੀ ਲਾਈਨ ਤਾਂ ਨੀ ਲੱਗਦੇ ਪੜੇ ਸਾਨੂੰ।
ਮੈਂ ਤਾਂ ਹਾਂ, ਕੋਈ ਵੀ ਇੱਕ ਦੇ ਦੋ, ਸਟੱਫ ਦੇਖਣਾ। ਕਈ ਨਹੀਂ ਲਾਉਂਦੇ ਉਹਦਾ, ਪਰ ਮੈਂ ਲਾਉਂਦੀ ਹਾਂ।
ਹੂੰ
ਹੂੰ ਮੰਮੀ, ਆ ਦੇਖੋ ਸਟੱਫ, ਬੜਾ ਸਟੱਫ ਦੇਖੋ।
ਹੂੰ
ਇਹਨੂੰ ਲਾਈਨਿੰਗ ਦੀ ਲੋੜ ਨਹੀਂ, ਇਹ ਬਿਨਾਂ ਲਾਈਨਿੰਗ ਤੋਂ ਬਣ ਜਾਣਾ।
ਹੂੰ
ਕਢਾਈ ਕਰਵਾਉਣ ਵਾਸਤੇ ਨਾ ਨਹੀਂ ਆ ਆ ਪਹਿਲਾਂ ਚੱਲਦੇ ਹੁੰਦੇ ਜਦੋਂ ਮੰਮੀ ਉਹਨਾਂ ਦੇ ਵਿਆਹ ਹੁੰਦੇ ਨਾ, ਉਦੋਂ
ਹਾਂ
ਇਹ ਪਹਿਲੇ ਇਵੇਂ ਦੇ ਚੱਲਦੇ ਸੀ, ਬੜੇ ਚੱਲਦੇ ਸੀ।
ਇਦਾਂ ਦੇ। ਹਾਂ, ਆ ਇਹਦਾ ਇੰਨਾ ਰਿਵਾਜ ਆਣਾ ਹੁਣ ਇਸ ਟਾਈਮ ਤੇ
ਹੂੰ
ਹੁਣ ਰਿਵਾਜ ਇਹਦਾ।
ਬੜਾ ਕਢਾਈਆਂ ਕਢਵਾ।
ਆਏ
ਲੋਕੀ ਔਰੰਜ ਕਲਰ ਜ਼ਿਆਦਾ ਪਾ ਰਹੇ ਨੇ।
ਬਹੁਤ ਕਲਰ ਪਾ ਰਹੇ ਨੇ। ਇੱਕ ਉਹ ਰਾਣੀ ਹੈ, ਰਾਣੀ।
ਰਾਣੀ ਰਾਣੀ ਰੰਗ, ਰਾਣੀ ਰਾਣੀ ਕਲਰ ਲੈਣਾ, ਰਾਣੀ ਰੰਗ ਇੱਕ ਆ।
ਪਾ ਲੈ, ਸਵਾ ਲੈ ਇੱਕ।
ਪਰ ਕਿੰਨੀ ਤਨਖਾਹ ਤੇ ਲੱਗੇ ਉੱਥੇ?
ਮੈਂ ਨਹੀਂ ਇਹ ਤੇ ਮੈਂ ਪੁੱਛ ਕੇ ਗਈ ਸੀ ਕਿਵੇਂ ਸੀ ਮੀਟਰ ਭਲਾ ਇਹ ਵਾਲਾ?
ਓਏ,
नौ सौ पचानवे जी।
ਇਹ ਨੌ ਸੌ ਪਚਾਨਵੇਂ ਆ ਤੇ ਇਹ ਸੱਤ ਸੌ ਪਚਾਨਵੇਂ।
हाँ जी, वो सात सौ पचानवे जी।
ਚੰਦੇਰੀ ਆ।
नहीं नहीं, ये है गै उसमें चवंडी सिल्क, ये गैबर्डीन सिल्क।
ਚਵੰਡੀ ਸਿਲਕ, ਹਾਂ।
ਇਹ ਖਾਦੀ ਸੀ ਮਕਾਨ ਨੂੰ।
ਚਲੋ ਜੀ, ਚਲੋ ਚਲੋ। ਕਿਰਨ ਦੀ ਤਾਂ ਸ਼ਾਪਿੰਗ ਨਹੀਂ ਮੁੱਕਣੀ, ਜਾਣਾ ਭਾਵੇਂ ਮੁੱਕ ਜੇ। ਪੈਕਅਪ ਕਰਤਾ ਨਾ। ਚਲੋ ਜੀ ਫਿਰ ਹੁਣ ਵਿਆਹ ਤੋਂ ਬਾਅਦ ਹੀ ਆਵਾਂਗੇ।
ਹੋਵੇ
ਨਾ ਪਤਾ ਮੰਮੀ,
ਉਹ।
ਮੇਰਾ ਵੀ ਕੋਈ ਬਟਨ ਬਟਨ ਨੱਪ ਦੋ। ਹੱਸੀ ਜਾਨੀ ਹੈ।
ਮੇਰਾ ਸੋਹਣਾ ਜਿਹਾ ਮਿੱਠਾ ਬੋਲ।
ਮੈਂ ਸੋਹਣਾ, ਮੈਨੂੰ ਸੋਹਣਾ ਕਹਿ। ਮੰਮੀ
ਹੂੰ
ਖਾ ਲਿਆ ਸੂਟਾਂ ਨੇ। ਚੱਲ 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 ਚੱਲ।
ਇਹ ਜਿੱਦਾਂ ਮੰਮੀ, ਜਿੱਦਾਂ ਤੁਸੀਂ ਕਹਿੰਦੇ ਨਾ ਪਲਾਇਆ, ਮੰਮੀ ਮੇਰੇ ਦੇ ਜਦੋਂ ਵਿਆਹ ਹੋਇਆ ਉਦੋਂ ਵੀ ਇਦਾਂ ਦੇ ਸਟੱਫ ਚੱਲਦੇ ਹੁੰਦੇ ਸੀ, ਇਦਾਂ ਦੇ ਸੂਟ ਬਣਦੇ ਹੁੰਦੇ ਸੀ।
ਹੂੰ ਉਹ ਸੱਟੇ ਖਿਚਾ ਤੇ ਉਧਰ ਵੇਖ।
ਹੂੰ
ਮੈਨੂੰ ਨਾ ਮਤਲਬ ਥੋੜਾ ਜਿਹਾ ਹੋਰ ਸਟੱਫ ਦਿਖਾ ਦਿਓ।
या थोड़ा लाइट कम चाहिए आपको?
ਐਕਚੁਅਲੀ ਸ਼ਿਮਰ ਆ, ਸ਼ਿਮਰ ਸ਼ਿਮਰ ਚ ਨਾ ਆਲਰੇਡੀ ਸੂਟ ਬਣੇ ਹੋਏ ਆ।
एक्चुअली मैं समझ गया आपकी बात, पर कपड़ा ज़्यादा यही चल रहा है मैम, या क्रेप है क्रेप कपड़ा एक्चुअली जो प्योर में बन रहा है, मतलब कपड़े में बन रहा है।
ਕੋਈ ਇਸ ਤੋਂ ਇਲਾਵਾ?
ਇਹ ਟਿਸ਼ੂ ਦੇ।
हाँ जी, हाँ जी,
ਟਿਸ਼ੂ ਨੇ
सीमा टिश्यू का
ਸਲਵਾਰ ਤੇ ਵਿੱਚ।
क्रेप की सलवार आएगी ये वाली।
ਅੱਛਾ, ਕਰੀਬ ਦੀ ਸਲਵਾਰ।
हाँ, क्रेप की सलवार आती है।
ਓਏ ਅੱਛਾ, ਓਏ ਇਬਾਦਤ, ਇਬਾਦਤ, ਕਿਹੜਾ ਸੂਟ ਪਾਣਾ ਹੈ ਤੁਸੀਂ? ਕਿਹੜਾ ਸੂਟ ਪਾਣਾ ਹੈ?
ਇਹ ਮੈਂ ਇਹਦੇ ਨਾਲ ਦਾ ਨਾ ਮੇਰੇ ਕੋਲ ਸੀ ਟਮਾਟਰੀ ਕਲਰ ਦਾ।
ਟਮਾਟਰ ਕਲਰ ਦਾ ਕਿਹੜੇ ਰੰਗ ਦਾ? ਇਹਦੇ ਨਾਲ?
ਫਿਰੋਜ਼ੀ, ਫਿਰੋਜ਼ੀ ਜਿਹੜਾ ਪਿਆ ਸੀਗਾ।
ਹੂੰ ਪਹਿਲਾਂ ਬਹੁਤ ਬਹੁਤ ਚੱਲਦੇ ਸੀ ਇਦਾਂ ਦੇ ਮੰਮੀ।
ਹੂੰ
ਹੁਣ ਮਤਲਬ back to basics, old school, ਪੁਰਾਣਾ ਜ਼ਮਾਨਾ
ਫਿਰ ਉਹ ਆ ਰਹੀ ਹੈ।
ਬਦਲਿਆ ਜਾਂਦਾ। ਇਹਨੇ ਇਹਨੇ ਫਾੜ ਦੇਣਾ ਕੋਈ ਇੱਕ ਅੱਧਾ। ਕੁੱਟ ਕਰਦੇ ਨਹੀਂ ਤੇਰੀ, ਦੇਖ ਲੈਤੇ ਨਾ। ਨਹੀਂ,
ਦੇਖ ਲੈ,
ਹੈਲੋ, ਹਾਈ, ਮੇਰੀ ਮਾਂ ਸੁਣ ਲੈ।
ਉਹ ਦੇਖੋ।
ਲਓ ਜੀ, ਆ ਗਏ ਸਾਡੇ ਜਿਉਣਾ ਸਾਹਿਬ। ਆਜੋ ਆਜੋ ਆਜੋ, ਨਿਕਲੋ ਲਿਫਟ ਚ। ਕੀ ਹੋਇਆ?
ਇੱਕ ਦਿਨ ਦਾ ਫੰਕਸ਼ਨ ਤੇ ਆਹ ਦੇਖੋ।
ਇਹ ਇਕੱਲੀ ਮੇਰੇ ਦਾ ਥੋੜੀ ਆ, ਸਭ ਦਾ ਵਾ।
ਐਵੇਂ ਸਭ ਦਾ, ਮੇਰੇ ਤਾਂ ਕੋਈ ਨਹੀਂ ਹੈਗਾ।
ਚਲੋ।
ਓਏ ਪਾਪਾ।
ਦਾਦੂ।
ਹਨੇਰਾ ਕਿਉਂ ਲੱਗ ਰਿਹਾ?
ਹਾਏ।
ਆ ਦੇਖੋ।
ਓਏ ਤੇਰੀ, ਓਏ ਤੇਰੀ, ਓਏ ਤੇਰੀ।
ਹਾਏ।
ਆਪਣੇ ਪਾਪਾ ਨੂੰ ਮਾਰਨ ਲਈ ਫੜ ਲਈ।
ਹਾਂ, ਇਹ ਥੱਲੇ ਵਾਰ ਲੈਂਦੇ ਹੁੰਦੀ।
ਇਹ ਕਿਹੜੀ ਫਿਲਮ ਲਈ? ਪੁਸ਼ਪਾ।
ਓਏ ਹੋਏ ਹੋਏ।
ਇਹ ਕਿਹੜੀ ਫਿਲਮ ਲਾਈ ਜਾਂਦੇ ਆ?
ਓਏ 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 ਓਏ।
ਉਹ ਮੁੱਕ ਗਈ ਹੋਣੀ ਆ।